ਆਲੂ ਲਾਉਣੇ ਵੀ ਆ ਬਾਈ, ਤਾਂ ਸੰਦ ਪੜਾ ਉਹਦਾ ਵੇਖ ਕੇ ਲਾਓ, ਜੇ ਨਹੀਂ ਸਾਡੇ ਵਾਂਗੂ ਮੂੰਹ ਤਾਂ ਹੀ ਰਹੂਗਾ ਆਪਦਾ ਵੀ ਤੇ ਸੰਦਾਂ ਦਾ ਵੀ। ਆ ਵੇਖ ਲਓ, ਮਸ਼ੀਨ ਲਿਆਂਦੀ ਨਵੀਂ ਤੇ ਐਤਕੀ ਚੱਕਦਾ ਨਹੀਂ।
ਹਾਂ, ਕਹਿ ਆਲੂ 5 ਕਿੱਲੇ ਤੇ ਕਣਕ 40 ਕਿੱਲੇ, ਇੱਕ ਬਰੋਬਰ ਆ।
40 ਕਿੱਲੇ ਯਾਰ। ਕਣਕ ਤਾਂ ਇਹੋ ਜਿਹਾ ਯਾਰ, ਆਪਣੇ ਏਰੀਏ ਦੇ ਹਿਸਾਬ ਨਾਲ ਗੱਲ ਕਰਦੇ ਆ।
ਹਾਂ, ਸਹੀ ਹੈ।
ਕਣਕ ਤੇ ਤੂੰ ਜਿੱਦੇ ਤੇਰੀ ਉੱਗਰ ਆਈ, ਸਹੀ ਉੱਗਰ ਆਈ ਨਾ, ਤਾਂ ਤੈਨੂੰ ਕਿੱਡਾ ਹੀ ਨਿਕੰਮਾ ਬਣ ਜਾ ਯਾਰ ਤੂੰ।
ਹੂੰ। ਸਹੀ ਹੈ, ਸਹੀ ਹੈ।
ਪਾਣੀ ਵੀ ਆਂਢੀ ਗੁਆਂਢੀ ਨੂੰ ਵੇਖ ਕੇ ਲਾ ਮਤਲਬ ਹੀ ਨਹੀਂ।
ਲਾ ਲੂੰਗਾ, ਹਾਂ। ਹਾਂ, ਸਹੀ।
ਆਪਣੇ ਏਰੀਏ ਦੀ ਕਣਕ ਦੀ ਗੱਲ ਕਰਦਾ, ਆਪਣੇ ਕਦੇ ਸਟ੍ਰੈਸ ਲੈਣ ਦੀ ਲੋੜ ਨਹੀਂ ਵੀ ਕਣਕ ਨੂੰ, ਆਈ ਹੁੰਦੀ ਰੱਬ ਦੀ ਮਿਹਰ ਨਾਲ।
ਹਾਂ ਹਾਂ, ਸਹੀ ਆ।
ਤੇ ਆਲੂ ਨਹੀਂ ਤੂੰ ਇਹ ਕੰਮ ਕਰ ਸਕਦਾ।
ਨਾ।
ਆਲੂ ਤੈਨੂੰ ਆ ਕੇ ਲਾਉਣਾ ਪੈਣਾ, ਆਪ ਨੂੰ ਖੜ ਕੇ ਪਾਣੀ ਲਾਉਣਾ ਪੈਣਾ। ਆਪ ਪਾਣੀ ਲਾਇਆ ਐਤਕੀ ਨਾਲੇ ਤਾਂ ਵੀ ਵੇਖ ਲਾ ਤੂੰ ਡਲੇ ਬਣ ਗਏ।
ਪਾਉਣਾ। ਹੂੰ।
ਤੁਸੀਂ ਦੱਸਿਓ ਬਾਬੇ, ਕਿਹੜੇ ਟਰੈਕਟਰ ਤੇ ਸਹੀ ਰਹਿੰਦੀ ਇਹ? ਓਏ ਹੋਏ, ਕੁਛ ਤਾਂ ਆਹੀ ਵਾਲਾ ਲੱਗਿਆ ਫਿਰਦਾ ਮੈਟ, ਮਿੱਟੀ ਇਹੋ ਜੀ ਸਾਡੇ ਵਾਹਣਾਂ ਦੀ ਯਾਰ। ਕਈ ਕੰਡੋ ਹੀ ਕਹਿੰਦੇ ਹੁੰਦੇ, ਕੰਡੋ। ਹਾਂ, ਮਾੜਾ ਮੋਟਾ ਨਾ ਉੱਤੇ ਕੁਛ ਨਹੀਂ ਹੁੰਦਾ।
ਕੰਡੋ ਨਹੀਂ ਬੰਦੇ ਹਾਂ।
ਚੱਲ ਯਾਰ, ਐਵੇਂ ਆਪਾਂ ਲਾਂਭਾ ਨਹੀਂ ਦੇਣਾ ਸਪੈਸ਼ਲ ਇੱਕ ਅੱਧੇ ਆਲੂ ਨਾਲ ਕੁਛ ਨਹੀਂ ਹੁੰਦਾ, ਆਪਾਂ ਜੱਟ ਸੌਦਾ ਹੀ ਰੱਖ।
ਹੂੰ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਵਧੀਆ, ਕੀ ਹਾਲ ਹੈ? ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ?
ਠੀਕ ਠਾਕ ਹੋ?
ਹਾਂ, ਵਧੀਆ।
ਬਸ ਰੰਗ ਜਾਂਦੇ ਆਪਾਂ।
ਹੋਰ?
ਲੈ ਮਿੱਤਰੋ, ਕਸਤਾ ਬਾਈ ਨੇ, ਪੰਪ ਓਕੇ ਹੋ ਗਿਆ, ਕੜਾ ਕੁੜਾ ਪਾਤਾ, ਹੁਣ ਲੈਣ ਆਏ ਆ। ਇਸ ਤੋਂ ਬਾਅਦ ਪੱਟਣੇ ਆਲੂ। ਤੇ ਬਾਈ ਆਹ ਨਾਟਕ ਅੱਜ ਨਵਾਂ ਦੇਖ ਰਹੇ ਆ।
ਹਾਂ, ਇਹ ਆਇਆ ਵੀਰੇ ਬਿਆਸ ਕੋਲੋਂ।
ਅੱਛਾ, ਬਿਆਸ ਕੋਲੋਂ ਆਇਆ।
ਹਾਂ, ਇਹ ਤਾਂ ਕਰਨਾ।
ਇਹ ਕੀ ਕੰਮ ਵਾਸਤੇ ਆਇਆ?
ਇੱਕ ਤਾਂ ਬਰੇਕ ਕਰਨੇ ਇਹਦੇ, ਇੱਕ ਇਹਦਾ ਇੰਜਨ ਦਾ ਵੇਖਣਾ, ਧੂੰਆਂ ਤਾਂ ਐਂ ਜਿਹਾ ਮਾਰਦਾ, ਇੱਕ ਮਗਰਲੇ ਹਿੱਸੇ ਦੀ ਆਵਾਜ਼ ਕਾਫੀ ਆ।
ਠੀਕ ਹੈ। ਅੱਛਾ, ਠੀਕ ਹੈ।
ਹਾਂ।
ਲੈ ਵੀ ਮਿੱਤਰੋ, ਊਂ ਬਾਈ ਟਰੈਕਟਰ ਓਰੀਜਨਲ ਆ ਹਨਾ ਸਾਰਾ ਇਹ?
ਹਾਂ, ਟਰੈਕਟਰ ਬਹੁਤ ਸਾਫ ਆ, ਬਹੁਤ ਸੋਹਣਾ ਪਿਆ।
ਹਾਂ, ਬੜਾ ਵਧੀਆ ਪਿਆ ਹਨਾ।
ਹਾਂ।
ਤੇ ਇੰਜਨ ਵੀ ਥੋੜਾ ਘਣਾ ਡਾਊਨ ਹੈ।
ਹਾਂ, ਇੰਜਨ ਦਾ ਹੀ ਵੇਖਣਾ ਇਹਦਾ।
ਤੇ ਬ੍ਰੇਕ ਫਿਰ ਸੁੱਕੇ?
ਬਰੇਕ ਸੁੱਕੇ ਕਰਾਂਗੇ ਵਧੀਆ।
ਠੀਕ ਹੈ, ਫੁੱਲ ਗਾਰੰਟੀ ਵਾਲਾ ਕੰਮ ਜਮਾ।
ਹਾਂ, ਬਿਲਕੁਲ ਬਿਲਕੁਲ, ਵੇਖਿਆ ਇਹਨਾਂ ਨੇ ਪਹਿਲਾਂ, ਫੇਰ ਹੀ ਆਏ ਬਾਈ ਯੂਨੀਵਰਸਿਟੀ।
ਹਾਂ, ਤੇ ਠੀਕ ਆ, ਠੀਕ ਆ। ਇਹ ਫਿਰ ਅੱਜ ਛੱਡ ਕੇ ਗਏ?
ਨਹੀਂ, ਇਹ ਰਾਤ ਛੱਡ ਕੇ ਗਏ ਜੀ।
ਅੱਛਾ, ਰਾਤ ਛੱਡ ਕੇ ਗਏ।
ਹਾਂਜੀ।
ਠੀਕ ਆ, ਠੀਕ ਆ। ਚੱਲ ਵਧੀਆ ਫਿਰ। ਤੇ ਆਪਣਾ ਹੋ ਗਿਆ, ਕਰੀਏ ਸਟਾਰਟ ਉਹਨੂੰ?
ਹਾਂ, ਆਪਣਾ ਕਰਦੇ ਸਟਾਰਟ, ਚਲੋ।
ਚਲੋ ਫਿਰ ਬਾਈ ਬੈਠੋ, ਕਰੋ ਸਟਾਰਟ ਕਰਾਂ।
ਨਹੀਂ, ਮਾੜੀ ਸੱਟ ਤੇ ਹੀ ਆ।
ਧੰਨਵਾਦ, ਓਕੇ ਜੀ, ਓਕੇ ਬਾਈ, ਮਿਹਰਬਾਨੀ। ਬਾਕੀ ਫਿਰ ਮਿਲਦੇ ਆਂ ਕਿਰਾਂ ਅੱਜ ਕੱਸ ਚ। ਚੰਗਾ। ਨਾ ਨਾ ਬਾਈ, ਵਾਧੂ ਆ, ਨਾ ਨਾ, ਫੇਰ ਮਿਲਦੇ ਆ, ਕੋਈ ਨਹੀਂ। ਖਿੱਚ ਤੂੰ ਕੰਮ ਇਹਨੂੰ ਕਰ ਤੇ ਉਹ ਆਪਾਂ ਜੌਂਡੀਅਰ ਭਜਾ ਕੇ ਵੇਖਾਂਗੇ ਜਿੱਦੇ ਆਏ। ਠੀਕ ਹੈ ਜੀ। ਆ ਜਿਹੜਾ ਵਾਹ ਕੇ ਦੇਖਣਾ ਉਹ ਨਹੀਂ ਹਜੇ ਦੇਖਿਆ ਜਾਣਾ, ਕਿਉਂਕਿ ਅੱਜ ਇਹਦੇ ਮਗਰ ਮਸ਼ੀਨ ਪਾਉਣੀ ਆ ਤੇ ਆਲੂ ਪੱਟਣੇ ਆ।
ਕੋਈ ਧੂੰਆਂ ਨਹੀਂ। ਟਰੈਕਟਰ ਦਿੱਤਾ ਮਿੱਤਰੋ ਇੱਥੇ ਠੱਲ ਢਾਲ ਤੇ, ਅੱਜ ਹੋ ਜੂਗੀ ਬੈਟਰੀ ਚਾਰਜ। ਤੇ ਆਹ ਆਲੂ ਦੀ ਪੋਜੀਸ਼ਨ ਹੈ। ਹੁਣ ਲੱਗਦੇ ਆ ਪੱਟਣ, ਰੱਬ ਰੱਖੇ ਸੌਖਾ। ਉਧਰਲਾ ਕਿੱਲਾ ਪੱਟਾਂਗੇ ਪਹਿਲਾਂ, ਜਿੰਨੇ ਕੁ ਪੱਟੇ ਗਏ, ਇੱਕ ਕਿੱਲੇ ਦਾ ਆਈਡੀਆ ਪੱਟ ਕੇ ਤੇ ਪਤਾ ਲੱਗ ਜੂ ਆਪਾਂ ਨੂੰ ਕਿਵੇਂ ਨਿਕਲਦੇ ਨੂੰ। ਲਓ ਜੀ, ਵਾਹਿਗੁਰੂ ਕਰੇ ਮਿਹਰ। ਚਲਾਉਣੇ ਆ ਕੰਮ ਕਰਾਂ, ਪਾਉਣੇ ਆ ਡਿੱਗਰ, ਇਹਦੇ ਮੂਹਰੇ ਮਿੱਟੀ ਮੁੱਟੀ ਰੱਖਣੀ ਪੈਣੀ ਨੇ, ਚੱਕਣਾ ਹੀ ਨਹੀਂ, ਲਿਫਟ ਹੀ ਨਹੀਂ ਚੱਕਣੀ ਮੈਨੂੰ ਲੱਗਦਾ। ਬਾਬੇ ਮਸ਼ੀਨ ਭਾਰੀ ਬਹੁਤ ਆ, ਮਸ਼ੀਨ ਭਾਰੀ ਆ, ਕਰਾਸ ਕਰੂਸ ਤਾਂ ਸੈੱਟ ਆ ਗਿਆ, ਪਰ ਇਹ ਲਿਫਟ ਚੱਕਦਾ ਨਹੀਂ, ਸਿੱਧਾ ਤਾਂ ਨੂੰ ਤੁਰਿਆ ਜਾਂਦਾ। ਹੁਣ ਇੱਕ ਤਾਂ ਲੇਬਰ ਲੈਣ ਜਾਣੀ ਪਈ, ਉਧਰ ਘੱਲਿਆ ਟਰੈਕਟਰ ਤਾਂ, ਤੇ ਗੱਟੇ ਭਰ ਕੇ ਧਰਦੇ ਆ ਮੂਹਰੇ, ਫੇਰ ਵੇਹਣੇ ਕੀ ਕਰਦਾ। ਬਾਕੀ ਜਿਹੜਾ ਆਪਣਾ ਇਹਦਾ ਪੰਪ ਵਾਲਾ ਸਵਾਦ ਉਹ ਤਾਂ ਹਜੇ ਪਾਸੇ ਆ। ਚਲੋ ਵੇਹਣੇ ਬਾਕੀ ਕੀ ਬਣਦਾ। ਮਸ਼ੀਨ ਬਹੁਤ ਵੱਡੀ ਆ, ਲੰਮੀ ਆ, ਪੂਰੀ ਹੈਵੀ, ਨਵੀਂ ਆ ਜਮਾਂ। ਇਹ ਵੀ ਬਾਈ ਨੇ ਸਿਰਾ ਲਾਤਾ, ਧੰਨਵਾਦ ਵਿਚਾਰੇ ਦਾ। ਪਹਿਲੇ ਬੋਲ ਤੇ ਆਪ ਹੀ ਬਾਈ ਨੇ ਆਖਿਆ ਸੀ ਉਦੋਂ ਦਾ ਹੀ, ਕਹਿੰਦਾ ਲੈ ਜੀ ਯਾਰ ਕੋਈ ਗੱਲ ਹੀ ਨਹੀਂ। ਕੱਲ੍ਹ ਫਿਰ ਮੈਂ ਕਿਹਾ ਚੱਲ ਇਹੀ ਲਿਆਉਣੇ ਆ। ਕੇਰਾਂ ਨੂੰ ਨੇੜੇ ਕਰੀਏ, ਉੱਤੇ ਧਰਦੇ ਗੱਟੇ, ਅੱਗਾ ਚੱਕ ਕੇ ਜਾਊ ਕੇਰਾਂ ਤਾਂ ਵੇਹਣੇ ਆ। ਆਲੂ ਲਾਉਣੇ ਵੀ ਆ ਬਾਈ, ਤਾਂ ਸੰਦ ਪੜਾ ਉਹਦਾ ਵੇਖ ਕੇ ਲਾਓ, ਜੇ ਨਹੀਂ ਸਾਡੇ ਵਾਂਗੂ ਮੂੰਹ ਤਾਂ ਹੀ ਰਹੂਗਾ ਆਪਦਾ ਵੀ ਤੇ ਸੰਦਾਂ ਦਾ ਵੀ। ਆਹ ਵੇਖ ਲਓ, ਮਸ਼ੀਨ ਲਿਆਂਦੀ ਨਵੀਂ ਤੇ ਐਤਕੀ ਚੱਕਦਾ ਨਹੀਂ। ਪਹਿਲਾ ਟਰੈਕਟਰ ਆਲੂਆਂ ਵਾਲਾ ਜਿਹੜਾ ਮੈਨੂੰ ਲੱਗਦਾ ਮੂੰਹ ਚੱਕ ਕੇ ਵੜੂਗਾ, ਕਿਉਂਕਿ ਜਾਣਾ ਮੈਂ ਇਕੱਲਾ, ਬੋਰੀਆਂ ਰੱਖਣੀਆਂ ਨੇੜੇ ਲਿਜਾ ਕੇ ਰੱਖੂਗਾ। ਮਾੜਾ ਬੋਰੀ ਰਖਾ ਜੀ ਮੂਹਰੇ ਆ। ਲੈ ਵੀ ਮਿੱਤਰੋ, ਮਸਾਂ ਲਈ ਆਏ ਆ ਮਾਨ ਚ, ਹੁਣ ਵੇਹਣੇ ਚਲਾ ਕੇ। ਲੈ ਮਿੱਤਰੋ, ਆਏ ਜੇ ਗੱਲ ਬਣਦੀ ਆ। ਆਲੂ ਦਾ ਸਾਈਜ਼ ਵਿੱਚ ਵਿੱਚ ਤਾਂ ਠੀਕ ਹੈ, ਵਿੱਚ ਵਿੱਚ ਥੋੜੀ ਘਾਣੀ ਗੋਲੀ ਆਉਂਦੀ ਹੈ, ਚਲੋ ਕੋਈ ਨਾ। ਪਰ ਮੁੱਕਦੀ ਗੱਲ ਇਹ ਆ, ਜਿੱਥੇ ਵੱਟ ਤੇ ਜ਼ਿਆਦੇ ਪਾਣੀ ਚੜਿਆ ਉੱਥੇ ਆਹ ਹਾਲਾਤ ਆ, ਇਹ ਆਹ ਹਾਲਾਤ। ਹੁਣ ਇਹਨਾਂ ਦੇ ਵਿੱਚੋਂ ਆਲੂ ਇਹਨਾਂ ਨੇ ਚੁਗਣਾ ਨਹੀਂ ਚੱਜ ਨਾਲ। ਦੇਖੋ ਆਏ ਮਿੱਟੀ 'ਚ ਰੁਲੇ ਆ ਆਲੂ ਥੋੜੇ ਜਿਹੇ। ਆਹ ਚੀਜ਼ ਹੈਗੀ ਵਿੱਚ ਗੋਲੀ ਆ ਥੋੜੀ ਜਿਹੀ, ਆਹ ਨਿੱਕੀ ਨਿੱਕੀ ਆਹ ਚੀਜ਼। ਚਲੋ ਕੋਈ ਨਹੀਂ। ਆਹ ਮੈਂ ਇੱਥੋਂ ਚੁੱਕ ਕੇ ਗਿਆ ਸੀ ਜਿਵੇਂ, ਆਹ ਵਿੱਚ ਬਰੀਕ ਆਲੂ ਥੋੜੇ ਘਣੇ ਹੈਗੇ ਆ। ਆਹ ਹਾਲਾਤ ਆ ਇੱਥੇ ਜੇ।
ਆਹ ਮਸ਼ੀਨ ਦਾ ਸੁੱਖ ਆ, ਬਾਈ ਕਹਿੰਦਾ ਦੁਬਾਰੇ ਗੇੜਾ ਲਾ ਲਾ ਜੇ ਡਲੇ ਆਏ ਆ ਤਾਂ, ਕਿਉਂਕਿ ਇਹ ਖਾਲੀ ਦੇ ਵਿੱਚ ਆਪਣਾ ਪਾਣੀ ਗਾਂਹ ਨੂੰ ਜਾਂਦੇ ਹੁੰਦੇ ਸੀ, ਇਹ ਖਾਲੀ ਚੜ੍ਹ ਕੇ ਜਾਂਦੀ ਹੁੰਦੀ ਤਾਂ ਡਲੇ ਬਣੇ ਪਏ ਆ। ਤੇ ਬਾਕੀ ਚਲੋ ਦੇਖਦੇ ਆ ਕੀ ਬਣਦਾ ਅਗਲੇ ਗੇੜੇ। ਹੁਣ ਖਾਲੀ ਤੋਂ ਸਾਰੇ ਆਲੂ ਚੱਕ ਕੇ ਮੈਂ ਬੈਕ ਹੀ ਲੈ ਜਾਂਦੇ ਆ, ਇੱਕ ਗੇੜਾ ਦੂਹਰਾ ਲਾ ਦਿੰਦੇ ਆ, ਉਦੋਂ ਨੂੰ ਲੇਬਰ ਆ ਜੂਗੀ। ਕੱਲ੍ਹ ਦਾ ਸਟ੍ਰੈਸ ਲੈਵਲ ਥੋੜ੍ਹਾ ਜ਼ਿਆਦਾ ਹਾਈ ਫਿਰਦਾ। ਇੱਕ ਤਾਂ ਕੁਛ ਮੈਂ ਆਪ ਹੀ ਕੌਲ ਆਪਦੇ ਆਪ ਨੂੰ ਜ਼ਿਆਦਾ ਲਾ ਲੈਂਦਾ, ਤੇ ਆਹ ਦਿਨ ਉੱਦਾਂ ਲਾਲਚ ਕਰਕੇ ਵੀ ਜਿਸ ਕਰਨੇ ਕੋਲੇ ਜਾਣਾ, ਚਲੋ ਉੱਧਰੋਂ ਵੀ ਪੰਪ ਦਾ ਫੇਰ ਕਦੇ ਗੇੜਾ ਨਾ ਲਾਉਣਾ ਪਊ, ਹੁਣ ਤਾਂ ਜਾਣਾ ਹੀ ਆ। ਇੱਕ ਤਾਂ ਅੱਜ ਸੁਬਾਹ ਟਰੈਕਟਰ ਮਿਲਿਆ, ਕੱਲ੍ਹ ਆ ਮਸ਼ੀਨ ਲੈਣ ਗਏ, ਉੱਥੇ ਇੱਕ ਵਿਪਤਾ ਪੈ ਗਈ ਆਉਂਦਿਆਂ ਨੂੰ ਰਾਹ 'ਚ। ਬਾਕੀ ਸਭ ਖੈਰ ਸੁੱਖ, ਉਹਦੇ ਬਾਰੇ ਵੀ ਵਿਹਲਾ ਹੋ ਕੇ ਦੱਸੂ। ਵਿਪਤਾ ਬਹੁਤ ਤਕੜੀ ਪਈ ਸੀ, ਪਰ ਆ ਝੋਟੇ ਬੰਦੇ ਨੇ ਆਪਣੇ ਧਰਮਿੰਦਰ ਬਾਈ ਨੇ ਕੱਢੀ, ਬਾਈ ਨੇ ਬਹੁਤ ਫਾਇਦਾ ਕਰਿਆ, ਤੁਸੀਂ ਸੋਚ ਹੀ ਨਹੀਂ ਸਕਦੇ ਯਾਰ ਵੀ ਐਡੀ ਵਿਪਤਾ ਭੈੜੀ ਪਈ ਸੀ, ਮੈਂ ਜਮਾਂ ਹਿੱਲਣ ਵਾਲਾ ਦਿਮਾਗ ਹਿੱਲਣ ਵਾਲਾ ਕੰਮ ਹੋ ਗਿਆ ਸੀ। ਤੇ ਕੋਈ ਨਹੀਂ, ਤੁਹਾਨੂੰ ਫੇਰ ਦੱਸਦੇ ਹਾਂ ਕੀ ਬਣਦਾ ਵੱਲ ਦੇ ਹਾਲਾਤ ਆਪਣੀ ਦੇ। ਆਹ ਮੱਚ ਸੜ ਗਈ ਸੀ ਵਿਚਾਰੀ ਟਾਈਮ ਦੇ ਹਿਸਾਬ ਨਾਲ, 100 ਦਿਨ ਦੇ ਆਲੂ ਹੋ ਗਏ। ਤੇ ਮਸ਼ੀਨ ਬਹੁਤ ਚੰਗੀ ਆ, ਬਸ ਜਿਵੇਂ ਆਹ ਵੱਟਾਂ ਤੇ ਪਾਣੀ ਜ਼ਿਆਦਾ ਚੜ੍ਹਿਆ, ਇਹ ਡਲੇ ਇਹ ਵੱਟ 'ਚ ਤਾਂ ਬਣਦੇ ਆ ਕਿਉਂਕਿ ਉਹ ਗਾਂਹ ਵਾਲੇ ਮੱਥਿਆਂ ਤੇ ਪਾਣੀ ਨਹੀਂ ਜਾਂਦਾ ਸੀ ਤਿੰਨ ਚਾਰ ਵੱਟਾਂ ਨੂੰ, ਫਿਰ ਆਪਾਂ ਇਹਨੂੰ ਭਰ ਕੇ ਖਾਲੀ ਨੂੰ ਲੈ ਜਾਈਦਾ ਸੀ ਵੀ ਦੂਜੀਆਂ ਖਾਲੀਆਂ 'ਚ ਨਾ ਉਹ ਹੋਵੇ, ਤਾਂ ਕਰਕੇ। ਬਾਕੀ ਚਲੋ ਜੋ ਵਾਹਿਗੁਰੂ ਨੇ ਜਿਵੇਂ ਮੱਤ ਬਖਸ਼ੀ ਉਨੀ ਕੁ ਵਰਤੀ ਜਾਂਦੇ, ਤੇ ਹੌਲੀ ਹੌਲੀ ਮਾਹਰ ਹੋ ਜਾਂਗੇ, ਹੌਲੀ ਹੌਲੀ ਇਹ ਜਿਹੜੇ ਘਬਰਾਉਣੇ ਆ ਇਹ ਵੀ ਹਟ ਜਾਂਗੇ। ਬਾਕੀ ਹੋ ਸਕਦਾ ਇਹ ਮਤਾ ਆਈ ਜਾਵੇ ਨਾਲ ਹੀ। ਤੇ ਹੁਣ ਮੈਂ ਤੇ ਆਹ ਬੋਰੀ ਲਾਹ ਕੇ ਆਹ ਬੋਰੀ ਧਰਦਾ ਮਿੱਟੀ ਦੀ, ਕਿਉਂਕਿ ਹਜੇ ਵੀ ਟਰੈਕਟਰ ਥੋੜ੍ਹਾ ਚੱਕੀ ਦਾ, ਬੈਕ ਤਾਂ ਮਸਾਂ ਲਿਆਇਆ, ਗਾਂਹ ਨੂੰ ਤਾਂ ਜਮਾਂ ਹੀ ਨਹੀਂ ਮੱਥੇ ਤੇ ਮੁੜਨਾ ਇਹਨੇ। 11 ਵੱਜ ਗਏ। ਉਹ ਆਈ ਜਾਂਦਾ ਬਾਬੇ, ਉਹ ਵੀ ਫੋਨ ਡਿੱਗ ਪਿਆ ਕਿਸੇ ਦਾ। ਤੇ ਐਂ ਆਪਾਂ ਕੱਲ੍ਹ ਕੱਚੇ ਕਾਲੇ ਵਾਲੇ ਹੋਕਾ ਦਵਾਇਆ ਸੀ ਤੇ ਜਵਾਰਾ ਸਿੰਘ ਵਾਲੇ ਦਵਾਉਣ ਲੱਗੇ ਸੀ, ਜਵਾਰੇ ਵਾਲੇ, ਉਦੋਂ ਨੂੰ ਕੀ ਕਹਿੰਦੇ ਹੁੰਦੇ ਆ ਬਾਈ ਧਰਮਿੰਦਰ ਨੇ ਕੰਮ ਕੱਢਤਾ। ਹੁਣ ਤੁਹਾਨੂੰ ਮੈਂ ਦੱਸ ਦਿਆਂ ਵੀ ਜਦੋਂ ਆਹ ਮਸ਼ੀਨ ਲੈਣ ਗਏ ਤਾਂ ਉੱਥੇ ਸੇਮੇ ਦਾ ਹੀ ਫੋਨ ਆਈ ਜਾਂਦਾ ਸੀ, ਤਾਂ ਟਰੈਕਟਰ ਤੋਂ ਫੋਨ ਡਿੱਗ ਪਿਆ ਮੇਰਾ ਤੇ ਕਾਲੇ ਵਾਲੇ ਕੱਚਾ ਕਾਲੇ ਵਾਲੇ ਪਿੰਡ ਡਿੱਗ ਗਿਆ 4:30 ਦਾ, ਤੇ ਮੈਂ ਭਮੱਤਰ ਗਿਆ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਆਪਾਂ ਉਹ ਉੱਥੇ ਨੁਕਸਾਨ ਖਾ ਕੇ ਹਟਿਆ, ਉਹ ਨੱਕੇ ਕੋਲੇ ਡਿੱਗ ਕੇ ਉੱਦਾਂ ਹੀ ਫੋਨ ਖਰਾਬ ਹੋਇਆ 8 ਤਰੀਕ ਨੂੰ, 8 ਨਵੰਬਰ ਨੂੰ, ਤੇ ਸੌਰੀ ਦਸੰਬਰ ਨੂੰ। ਤੇ ਹੁਣ ਦੂਰੀ ਵਾਰੀ ਫੋਨ ਡਿੱਗਿਆ, ਪਹਿਲਾਂ ਤਾਂ ਊਂ ਲੋਕਾਂ ਦੀਆਂ ਝੇਡਾਂ ਤੇ ਆਪਦਾ ਨੁਕਸਾਨ 70,000 ਰੁਪਈਆ ਲੱਗਿਆ ਜੀ, ਕਿਉਂਕਿ ਵੀਡੀਓ ਮਾਰਿਆ ਨੇ ਮਜਬੂਰੀ ਚ ਲਾਇਆ ਨਹੀਂ, ਆਪਾਂ ਨੂੰ ਤਾਂ ਕੀ ਲੋੜ ਹੈ ਐਡਾ ਮਹਿੰਗਾ ਰੱਖਣ ਦੀ। ਤੇ ਪਰ ਬਹੁਤ ਜ਼ਿਆਦਾ ਮਨ ਖਰਾਬ ਹੋਇਆ। ਫੇਰ ਬਾਈ ਆਪਣੇ ਦੁਕਾਨਾਂ ਤੇ ਕੈਮਰੇ ਬਹੁਤ ਲੱਗੇ, ਕੱਚਾ ਕਾਲੇ ਵਾਲੇ ਪਿੰਡ ਦੀ ਇੱਕ ਸਿਫਤ ਆ, ਜਵਾਰੇ ਵਾਲੀ ਵੀ ਆਈ ਹੈ। ਬਾਈ ਕਹਿੰਦਾ ਵੀ ਸਾਡੇ ਪਿੰਡਾਂ 'ਚ ਕੈਮਰੇ ਇੰਨੇ ਯਾਰ, ਜਿਵੇਂ ਇੱਥੇ ਕੈਮਰਾ, ਉਹ ਖੰਭੇ ਤੇ ਕੈਮਰਾ, ਹਰੇਕ ਘਰ ਵਾਲਿਆਂ ਦੇ ਕੈਮਰੇ ਹੀ ਕੈਮਰੇ ਸੀ। ਤਾਂ ਉਹਨਾਂ ਨੇ ਫੋਨ ਜਦੋਂ ਬੰਦੇ ਦੀ ਪਛਾਣ ਆਉਂਦੀ ਸੀ ਵਿੱਚ ਫੋਟੋ ਦੇ, ਤਾਂ ਉਹ ਜਵਾਰੇ ਵਾਲੇ ਦੇ ਬੰਦੇ ਸੀਗੇ। ਤੇ ਫਿਰ ਬਾਈ ਧਰਮਿੰਦਰ ਦੀ ਕਿਰਪਾ ਹੋਈ, ਉਹਨਾਂ ਨੇ ਲੱਭ ਕੇ ਦਿੱਤਾ। ਵਾਹਿਗੁਰੂ ਦੀ ਕਿਰਪਾ ਹੋਈ ਤੇ ਬਾਈ ਧਰਮਿੰਦਰ ਨੇ ਮੰਨ ਲਓ ਉਹਨਾਂ ਦੇ ਘਰੇ ਜਾ ਕੇ ਕਿਹਾ ਤੇ ਉਹਨਾਂ ਨੇ ਫੋਨ ਦੇਤਾ, ਮਗਰ ਫੜਾ ਗਏ। ਤੇ ਵਿਚਾਰਾ ਜਿਉਂਦਾ ਰਵੇ ਯਾਰ। ਦੋ ਕੰਮ ਕੱਢੇ ਕੱਲ੍ਹ, ਇੱਕ ਤਾਂ ਮਸ਼ੀਨ ਵਾਲਾ, ਕਿਉਂਕਿ ਜਿਹੜੀ ਇਹ ਵੱਡੀ ਮਸ਼ੀਨ ਹੈ ਇਹੀ ਆਪਣੀ ਮਿੱਟੀ ਵੱਜਦੀ ਮਸਾਂ ਆਲੂ ਛਾਣਦੀ ਹੈ। ਤੁਸੀਂ ਵੇਖ ਲਓ ਵੀ ਮੱਥਿਆਂ 'ਤੇ ਪਾਣੀ ਮਾੜਾ ਮੋਟਾ ਜ਼ਿਆਦਾ ਚੜ੍ਹਿਆ ਤਾਂ ਡਲੇ ਕਿੱਡੇ ਕਿੱਡੇ ਆ। ਤੇ ਜੇ ਕਿਤੇ ਇੱਦੋਂ ਮਾੜੀ ਮਸ਼ੀਨ ਦੂਜੀ ਹੁੰਦੀ, ਪੁਰਾਣਾ ਡਿੱਗਰ, ਤਾਂ ਉਹਦੇ ਨਾਲ ਤਾਂ ਜਮਾਂ ਹੀ ਨਹੀਂ ਆਲੂ ਥਿਆਉਣਾ ਹੀ ਨਹੀਂ ਸੀ ਮੈਨੂੰ ਲੱਗਦਾ। ਬਾਕੀ ਇਹ ਦੂਰੀ ਉੱਧਰ ਦੂਰੀ ਮਾਰਤੀ ਸੀ, ਇੱਧਰ ਵੀ ਦੂਰੀ ਮਾਰ ਦਿਆਂਗੇ, ਇੱਕ ਵਾਰੀ ਫੇਰ ਲੰਘਾ ਦਿਆਂਗੇ। ਤੇ ਉੱਥੇ ਤਾਂ ਲੇਬਰ ਆਉਣ ਤੋਂ ਪਹਿਲਾਂ ਹੀ ਦੂਰੀ ਲੰਘਾਤੀ, ਜੋ ਲੇਬਰ ਆਈ ਉਦੋਂ ਦੂਰੀ ਲੰਘ ਗਈ ਵੀ ਡਲੇ ਛਣ ਜਾਂਦੇ ਆ ਤੇ ਨਾਲੇ ਆਲੂ ਨੂੰ ਕੋਈ ਰਹਿੰਦਾ। ਚਲੋ ਕੋਈ ਨਾ, ਵਾਹਿਗੁਰੂ ਕਰੇ ਕਿਰਪਾ। ਇੱਧਰਲੀਆਂ ਵੱਟਾਂ ਸਹੀ ਹੋਣਗੀਆਂ ਮੇਰੇ ਹਿਸਾਬ ਨਾਲ, ਇੱਧਰ ਹੀ ਥੋੜ੍ਹਾ ਜਿਹਾ ਹੈਗਾ। ਬਾਕੀ ਥੋੜ੍ਹਾ ਜਿਹਾ ਕਿ ਪਾਣੀ ਵੀ ਬਾਹਲਾ ਪਹਿਲਾਂ ਤਾਂ ਬੰਦ ਕਰਿਆ ਪਿਆ। ਉੱਦਾਂ ਵਾਹਣ ਪੱਕੇ ਆ, ਪਰ ਇੰਨੀ ਕੁ ਗੱਲ ਥੱਲੇ ਹੈਗੀ ਆ, ਐਂ ਵੇਖੀਏ ਤਾਂ ਲੈ ਪੂਰੀ, ਐਂ ਤਾਂ ਲੈ ਗੱਲ ਪੂਰੀ ਆ ਤੇ ਪਰ ਵਾਹਣ ਹੀ ਐਵੇਂ ਦੇ ਆ, ਮਿੱਟੀ ਐਵੇਂ ਦੀ ਆ ਥੋੜ੍ਹੀ ਜਿਹੀ। ਜਦੋਂ ਐਕਸਪੀਰੀਅੰਸ ਨਾ ਹੋਵੇ ਚੱਜ ਨਾਲ ਤਾਂ ਐਂ ਹੁੰਦੀ ਆ, ਵਿੱਚ ਵੱਟ ਤੇ ਚੜ੍ਹ ਜਾਂਦਾ ਭਾਰ ਬਾਹਲਾ। ਹੁਣ ਤੁਸੀਂ ਕਹਿਣਾ ਡਿੱਗਰ ਤੇ ਮਿੱਟੀ ਸੀ, ਇਹ ਜਿਹੜੇ ਆਲੂ ਸੀ ਉੱਥੇ ਫਿਰ ਟਾਇਰ ਥੱਲੇ ਆਉਣੇ, ਫਿਰ ਐਂ ਚੱਕਣਾ ਪਿਆ। ਥੋੜੀ ਘਣੀ ਆ ਇਹ ਤਾਂ ਮਿੱਟੀ, ਪਰ ਤਾਂ ਇਹਨਾਂ ਬੋਰੀਆਂ ਲੱਦੀਆਂ। ਪਹਿਲਾਂ ਸ਼ੋਅ ਨਾਲ ਲਾਉਣ ਨੂੰ ਜੀ ਨਹੀਂ ਕਰਦਾ ਸੀ ਬੋਰੀ, ਪਰ ਡਿੱਗ ਪੈਂਦੀਆਂ ਸੀ। ਹੁਣ ਜਮਾਂ ਸ਼ੋਅ ਦੇ ਨਾਲ ਕਰਕੇ ਬੰਨ੍ਹਦੀਆਂ। ਮੈਂ ਕਿਹਾ ਕੋਈ ਨਹੀਂ ਰੰਗ ਮਾਰ ਦਾਂਗੇ। ਪਰ ਹੁਣ ਜਿਹੜਾ ਕੰਮ ਆ, ਉੱਤੋਂ ਬੱਦਲਵਾਈ ਹੋਈ ਪਈ ਆ, ਇਹ ਕੰਮ ਚੱਲੇ ਜਿਹੜਾ ਇਹਨਾਂ ਦਾ ਬਾਹਰ ਕਰੇ ਸਾਰਾ। ਉਧਰ ਆ ਨਹੀਂ ਚੁੰਡਾ ਪੱਟੀਆਂ ਗਈਆਂ, ਯਾਹ ਬਾਜੀ ਹੋਈ ਆ। ਚਲੋ ਕੋਈ ਨਹੀਂ, ਜਿਹੜਾ ਕੁਛ ਹੋਇਆ ਹੱਲ ਹੀ ਕੋਈ ਨਹੀਂ। ਆਲੂ ਨਾ ਮਿੱਟੀ ਦੇ ਲਿਬੜੇ ਵਾਲੇ ਆ ਯਾਰ।
ਚਾਰ ਗੱਟੇ ਰੱਖੇ ਆ, ਚਾਰਾਂ ਗੱਟਿਆਂ ਤੇ ਵੀ ਨਹੀਂ ਮੂੰਹ ਲਾਉਂਦਾ ਯਾਰ, ਧੱਕਾ ਹੀ ਆ। ਵਾਰੀ ਵਾਰੀ ਬੈਕ ਕਰਨਾ ਪੈਂਦਾ ਕਿਉਂਕਿ ਇੱਧਰ ਵੱਜਦਾ ਜਾ ਗਿਆ ਵੇ। ਜੇ ਤਾਂ ਲੈਫਟ ਚੱਕ ਕੇ ਲੰਘਿਆ ਹੋਵੇ ਤਾਂ ਲੰਘ ਗਿਆ ਹੋਵੇ ਸਾਂਝੀ ਵੱਟ ਤੋਂ, ਜੇ ਕੇਰਾ ਮੂੰਹ ਚੱਕ ਗਿਆ ਫੇਰ ਔਖਾ। ਚਾਰ ਗੱਟੇ ਆ, ਸਾਰੀ ਸ਼ੋਅ ਦੀ ਮੂਹਰਾ ਜੜ ਨਿਕਲਦੀ ਹੋਣੀ ਮੈਨੂੰ ਲੱਗਦਾ। ਆਹ ਸਾਈਜ਼ ਜਿਹਾ ਬਣਿਆ ਮਿੱਤਰੋ, ਪਰ ਰੇਟ ਦੇ ਡਰ ਚ ਤਾਂ ਕਰਕੇ ਕੰਮ ਨਿਬੇੜੀ ਜਾਂਦੇ ਆ, ਚੱਲ ਕੁਛ ਨਾ ਕੁਛ ਵੇਚ ਦਈਏ। ਆ ਚਾਰ ਗੱਟੇ ਰੱਖੇ ਆ, ਪਰ ਇਹ ਸੂਈ ਨਹੀਂ ਚੱਕਦਾ ਪਿਓ ਦਾ ਪੁੱਤ। ਗੱਟਾ ਹੈ ਨਹੀਂ ਨਾ, ਮੈਂ ਹੀ ਨਾ ਕਦੇ ਗੱਟਾ ਹੈਗਾ ਵਿੱਚ, ਗੱਟਾ ਕੱਢਤਾ ਮੈਨੂੰ ਲੱਗਦਾ ਮਿਸਤਰੀ ਨੇ। ਹਾਂ, ਤਾਂ ਕਰਕੇ ਸੂਈ ਨਹੀਂ ਚੱਕ ਰਿਹਾ, ਠੰਡਾ ਚੱਲਦਾ। ਭਾਰੀ ਬਹੁਤ ਆ ਬਾਬੇ ਇਹ। ਤੁਸੀਂ ਦੱਸਿਓ ਬਾਬੇ ਕਿਹੜੇ ਟਰੈਕਟਰ ਤੇ ਸਹੀ ਰਹਿੰਦੀ ਇਹ। ਓਏ ਹੋਏ, ਕੁਛ ਤਾਂ ਆਹੀ ਵਾਲਾ ਲੱਗਿਆ ਫਿਰਦਾ ਮੈਟ, ਮਿੱਟੀ ਇਹੋ ਜੀ ਸਾਡੇ ਵਾਹਣਾਂ ਦੀ ਯਾਰ। ਓਏ ਹੋਏ ਹੋਏ ਹੋਏ, ਕੀ ਯਾਰ ਤਸੀਹਾ ਹੀ ਆ ਟਰੈਕਟਰ ਨੂੰ। ਆਪਣੇ ਕੋਲੇ ਤਾਂ ਸੰਦ ਆ ਕੇ ਵਿਚਾਰਾ ਪਛਤਾਉਂਦਾ ਹੀ ਆ। ਇਹ 4 ਵੀਲ ਹਾਂ 85 ਵਾਲਾ ਉਧਰ ਵਾਲਾ ਦੂਰ 85 ਵਾਲਾ ਉਹ ਆ ਇਹ ਸਹੀ ਦਾ। ਮਨਦੀਪ ਸਿੰਘ ਜੀ ਆਏ ਆ, ਕਹਿੰਦਾ ਕੈਮਰਾਮੈਨ ਬਣਨਾ ਮੈਂ।
ਲੈ ਬਾਈ, ਕਰਤੀ ਆਲੂਆਂ ਦੀ ਪਟਾਈ ਸ਼ੁਰੂ।
ਇਹ ਪੈਰ ਮਾਰਦਾ ਸਾਈਡਾਂ ਤੇ, ਆਪਾਂ ਦੂਰਾ ਕਿਹੜਾ ਲਾਵਾਂਗੇ ਵਿੱਚ ਕਰਦੇ ਆਲੂ, ਇੱਥੇ ਫੇਰ ਮੁੜਿਆ ਆਉਂਦਾ ਮੈਂ।
ਉਹਨੂੰ ਕਿਹੜਾ ਸਮਝ ਆਉਂਦੀ ਆਪਣੀ।
ਜੇ ਵੇਂਦਾ ਤਾਂ ਕਰਦੇ ਹਾਂ ਹਾਂ, ਪੈਰ ਪੈਰ ਮਾਰਿਆ ਕਰ, ਤੇਰਾ ਭਲਾ ਜੇ ਆਲੂ ਬਹੁਤ ਵੱਡਾ ਈ।
ਮਿੱਟੀ ਬਾਹਲੀ ਸਖਤ ਆ ਯਾਰ ਆਪਣੇ ਡਲੇ ਤੇ ਮਸ਼ੀਨ ਡਲਿਆਂ ਨਾਲ ਹੀ ਭਰੀ ਆਉਂਦੀ ਆ, ਹਜੇ ਤਾਂ ਆਹ ਤਾਂ ਥੋੜੇ ਹੀ ਆ।
30 ਕਿਲੋ ਦਾ ਡਲਾ ਅੱਗੇ ਚੱਕਿਆ ਨਹੀਂ ਕਿ ਸਾਡੇ ਤੋਂ, ਮੈਂ ਚੱਕੀ ਮਸ਼ੀਨ ਚੋਂ ਡਲਾ ਤੇ ਡਲਾ ਚੱਕਿਆ ਨਹੀਂ, ਰੋਡ ਰੋਡ ਮਗਰ ਲਿਆ ਇੱਥੋਂ ਰੋਡ ਕੇ ਮਗਰ ਦੀ ਪਤਾ।
ਹਾਂ, ਅੱਛਾ, ਹਾਂ, ਬੱਠਲ ਜਿਹੜਾ ਜਿਹੜਾ ਤਾਂ ਊਂ ਹੀ ਨਿਕਲਦੇ ਆ ਕਈ ਕਈ ਵਾਰੀ।
ਹਾਂ, ਹੁਣ ਵੇਖੀ ਹੁਣ ਵੇਖੀ ਆਈ ਹੁਣ ਤੂੰ, ਇਹ ਉਹ ਇਹ ਉਹ ਵੇ ਜਾਂਦਾ, ਉਹ ਵੇਖ ਡਲਾ ਖੱਟਾ ਚਿੱਟਾ ਡਲਾ ਵੇਖੀਦਾ
ਆ ਵੇ ਆ ਦੇ, ਲਓ ਜੀ, ਦੇਖੋ ਜੀ। ਹਾਂ, ਆਵੇਂ ਏਰੀਏ ਚ ਐਡੇ ਡਲੇ ਦੇਖਣ ਨੂੰ ਸ਼ਾਇਦ ਹੀ ਮਿਲਣ। ਇਹ ਸਾਡੀ ਮੁਕਤਸਰ ਦੀ ਧਰਤੀ ਦੇਖ ਲਓ ਬਾਈ, ਸਖਤ ਮਿੱਟੀ ਆ ਪੂਰੀ ਟਾਕਰ ਆ।
ਸਹੀ ਆ।
ਭੁਰਭੁਰੀ ਮਿੱਟੀ ਤਾਂ ਕਿਤੇ ਹੀ ਆਉਂਦੀ ਆ ਵੇਖਣ ਨੂੰ।
ਹੋਰ
ਮਸ਼ੀਨ ਥੋੜੀ ਜੀ
ਆ ਦੂਰਾ ਗੇੜਾ ਲੱਗਿਆ ਤੇ ਦੂਰੇ ਗੇੜੇ ਦੇ ਵਿੱਚ ਵੀ ਡਲਿਆ ਬਾਈ ਧਰਮਿੰਦਰਾਂ ਦਾ ਹੀ ਦੂਰੇ ਗੇੜੇ ਆਇਆ ਪੀਣ ਬਣ ਜਾਂਦਾ ਇਹ ਵੀ ਮਿੱਟੀ ਤੇ ਪਰ ਹੁਣ।
ਨਹੀਂ ਨਹੀਂ, ਆਪਣੇ ਨਹੀਂ ਬਣਦੀ ਗੱਲ ਨਾ, ਕੁੜੀਆਂ ਭਰੀ ਜਾਂਦੇ ਆ।
ਐ ਓਏ,
ਲੈ ਵੀ ਬਰਾੜ ਸਾਡਾ ਚੁੱਕੀ ਜਾਂਦਾ ਆਲੂ।
ਤੈਨੂੰ ਮੈਂ ਉਹ ਆਂਦਾ ਸੀ, ਆਪਾਂ ਕੀ ਕਹਿੰਦੇ ਵੀ ਆਹ ਕਣਕ
ਹਾਂ ਵੀ ਕਹਿ ਆਲੂ 5 ਕਿੱਲੇ ਤੇ ਕਣਕ 40 ਕਿੱਲੇ, ਇੱਕ ਬਰੋਬਰ ਆ।
40 ਕਿੱਲੇ ਯਾਰ। ਕਣਕ ਤਾਂ ਇਹੋ ਜਿਹਾ ਯਾਰ, ਆਪਣੇ ਏਰੀਏ ਦੇ ਹਿਸਾਬ ਨਾਲ ਗੱਲ ਕਰਦੇ ਆ।
ਹਾਂ ਸਹੀ ਆ।
ਕਣਕ ਤੇ ਤੂੰ ਜਿੱਦੇ ਤੇਰੀ ਉੱਗਰ ਆਈ, ਸਹੀ ਉੱਗਰ ਆਈ ਨਾ, ਤਾਂ ਤੈਨੂੰ ਕਿੱਡਾ ਹੀ ਨਕੰਮਾ ਬਣ ਜਾ ਯਾਰ, ਤੂੰ ਖੇਤ ਹੀ ਨਾ ਜਾ, ਮਤਲਬ ਹੀ ਨਹੀਂ।
ਹੂੰ ਸਹੀ ਹੈ। ਹਾਂ ਸਹੀ ਆ,
ਟੇਢੇ ਨਾ ਬਣਾ ਬਰਾੜ ਤੇ ਖੇਤ ਨਾ ਜਾ ਤੂੰ, ਕੱਲਾ ਆਂਢੀ ਗੁਆਂਢੀ ਤੇ ਨਜ਼ਰ ਰੱਖ। ਉਹ ਵੀ ਬੁੜੀਆਂ ਨੂੰ ਕਹਿ ਦੇ ਵੀ ਆ ਕਿੱਦੇ ਕੋਈ ਰੇਹ ਰੂਲ ਜਾਂਦਾ ਤਾਂ ਆਪਣੇ ਵੀ ਯਾਦ ਕਰਾ ਦਿਓ ਜੀ।
ਸਹੀ ਆ। ਹਾਂ ਹਾਂ ਪਾਇਆ।
ਯਾਰ ਫਲਾਨਾ ਲੈ ਗਿਆ ਰੇ, ਰੇਹ ਪਾਇਓ, ਚਲਾ ਸਵੇਰੇ ਪਾ ਲਓ, ਤੀਜੇ ਦਿਨ ਪਾ ਦੀ, ਕੁਛ ਨਹੀਂ ਹੁੰਦਾ ਦੋਵਾਂ ਦਿਨਾਂ ਨਾਲ ਕਣਕ ਨੂੰ।
ਸਹੀ ਆ, ਸਹੀ ਆ। ਤੇ ਆਪਣੇ
ਸਪਰੇਅ ਵੇਲੇ ਵੀ ਬੇਫਿਕਰ ਹੋਇਆ, ਜਿੱਦੇ ਗਵਾਂਢੀ ਨੇ ਡਰਮ ਕੱਢ ਲਿਆ ਉਹਦੇ ਮਗਰ ਫਿਰਦੇ ਨੂੰ ਭਾਵੇਂ ਬੁੜੀਆਂ ਫੋਨ ਲਾ ਦੇਣ ਵੀ ਘਰੇ ਮੁੜਿਆ ਭਾਈ, ਆਂਢੀ ਗੁਆਂਢੀ ਸਪਰੇਅ ਕਰੀ ਤੇ ਆਪਣਾ ਵੀ ਟਾਈਮ ਹੋਊਗਾ।
ਹਾਂ ਹਾਂ ਸਹੀ ਆ, ਸਹੀ ਆ।
ਪਾਣੀ ਵੀ ਆਂਢੀ ਗੁਆਂਢੀ ਨੂੰ ਵੇਖ ਕੇ ਲਾ ਦੀ, ਮਤਲਬ ਹੀ ਨਹੀਂ।
ਲਾ ਲੂੰਗਾ। ਹਾਂ ਹਾਂ ਸਹੀ।
ਆਪਣੇ ਏਰੀਏ ਦੀ ਕਣਕ ਦੀ ਗੱਲ ਕਰਦਾ, ਆਪਣੇ ਕਦੇ ਸਟ੍ਰੈਸ ਲੈਣ ਦੀ ਲੋੜ ਨਹੀਂ ਵੀ ਕਣਕ ਨੂੰ, ਆਈਂ ਹੁੰਦੀ ਰੱਬ ਦੀ ਮਿਹਰ ਨਾਲ।
ਹਾਂ ਹਾਂ ਸਹੀ ਆ।
ਤੇ ਆਲੂ ਨਹੀਂ ਤੂੰ ਇਹ ਕੰਮ ਕਰ ਸਕਦਾ, ਆਲੂ ਤੈਨੂੰ ਆ ਕੇ ਲਾਉਣਾ ਪੈਣਾ, ਆਪ ਨੂੰ ਖੜ ਕੇ ਪਾਣੀ ਲਾਉਣਾ ਪੈਣਾ।
ਨਾ
ਆਪ ਪਾਣੀ ਲਾਇਆ ਐਤਕੀ ਨਾਲੇ ਤਾਂ ਵੀ ਵੇਖ ਲਾ ਤੂੰ ਡਲੇ ਬਣ ਗਏ, ਪਾਣੀ ਭਾਰਾ ਲੱਗ ਗਿਆ, ਸੱਟ ਖਾਧੀ ਨੱਕੇ ਤੇ ਕਿਉਂਕਿ ਨਹਿਰ ਦਾ ਪਾਣੀ ਹੈ।
ਪਾਉਣਾ। ਹੂੰ ਸਹੀ ਆ। ਪਾਣੀ ਜ਼ਿਆਦੇ ਆਉਂਦਾ, ਪਾਣੀ ਘੱਟ ਹੁੰਦਾ ਨਹੀਂ ਮੋਟਰ ਦਾ ਆਪਣੇ।
ਪਰ ਹਾਂ ਇੰਨਾ ਜ਼ੋਰ ਨਾਲ ਬਚਾ ਬਚਾ ਪਾਣੀ ਲਾਇਆ ਕਿਉਂਕਿ ਜ਼ਮੀਨ ਦਾ ਆਪਾਂ ਨੂੰ ਪਤਾ, ਪਰ ਤਾਂ ਵੀ ਵੇਖ ਲਾ ਡਲੇ ਬਣ ਗਏ।
ਹਾਂ ਉਹ ਤੇਰੇ ਮਗਰ ਪਿਆ ਡਲਾ ਮੜਿਆ ਜਾ ਹੋਵੇ।
ਹੋਰ ਡਲੇ ਫੜਦੇ ਨਹੀਂ ਕਮਲਿਆਂ ਲੈ, ਭੈਣ ਐਡੇ ਤਕੜੇ ਡਲੇ ਆ।
ਲੈ ਬਈ ਦੇਖੀ ਬਰਾੜਾ ਲਾਈ ਮਾੜਾ ਜਿਹਾ ਪੈਰ ਲਾਈ।
ਕਿਹੜੇ ਨੂੰ
ਉਹ ਵੇ ਉਹ ਜਿਹੜਾ ਸਾਹਮਣੇ ਪਿਆ ਹੋਵੇ।
ਆਹ ਵੇਖ ਲੋ, ਉੱਥੋਂ ਦਾ ਆਇਆ ਮਸ਼ੀਨ ਚੋਂ ਡਲਾ ਇਹ ਲੈ
ਹਾਂ ਸਹੀ ਆ। ਲੈ
ਪੁੱਤਰ
ਬੜੇ ਤਗੜੇ ਆ ਯਾਰ ਆਪਣੇ ਦਾ ਯਾਰ।
ਕਮਾਲ ਹੀ ਹੋਈ ਪਈ ਆ ਯਾਰ।
ਯਾਰ ਮੇਰੇ ਹਿਸਾਬ ਨਾਲ ਜਦੋਂ ਆਪਾਂ ਉੱਥੇ ਬੀਜੇ ਆਈ ਉਹ ਮੁਕਤਸਰ ਵਾਲੇ ਵਾਂ ਚ, ਉਹਦੇ ਚ ਡਲਾ ਪੂਰਾ ਵੀ ਨਹੀਂ ਮੰਨਦਾ ਜੀ।
ਜਾ ਪਰੇ ਤੂੰ, ਉੱਥੇ ਤਾਂ ਸਾਨੂੰ ਪਤਾ ਕਰਦੇ ਇਹਨੂੰ ਵੀਡੀਓ ਵੇਖੀ ਤੂੰ, ਮਸ਼ੀਨ ਡੱਟ ਜਾ ਕਰੇ, ਮਸ਼ੀਨ ਚੋਕ ਹੋ ਜਾ ਕਰੇ, ਇੱਥੇ ਫਸ ਜਾ ਕਰਨ ਆ ਕੇ ਸਾਰੇ ਡਲੇ ਆ ਪੈਪ ਤੇ ਪੈਪ ਚੱਕਤੀ, ਫੇਰ ਆਲੂ ਹੀ ਨਾ ਹੁਣ ਉੱਥੇ ਤਾਂ ਰਹਿ ਗਏ ਸੀ ਆਲੂਆਂ ਦੇ 4 ਦਿਨ ਅਸੀਂ ਲੱਭੀ ਗਏ ਸੀ ਆਲੂ ਹੀ ਥਈ ਗਏ ਮਗਰੋਂ ਨਿੱਕੇ ਨਿੱਕੇ।
ਕਿਵੇਂ? ਹੈਂ ਅੱਛਾ ਹੈਂ ਹਾਂ ਉਦੋਂ ਜਦੋਂ ਆਪਾਂ ਮਸ਼ੀਨ ਮਾਰਦੇ ਰਹੇ ਮਗਰ।
ਹਾਂ ਉਦੋਂ ਤਾਂ ਬਾਹਲਾ ਕੁਛ ਹੋਇਆ ਸੀ। ਇਹ ਨਾ ਜਿਵੇਂ ਤਾਇਆ ਗੇਮਾਂ 'ਚ ਨਹੀਂ ਆਉਂਦਾ ਹੁੰਦਾ ਵੀ ਕਿਤੇ ਸਾਈਕਲ ਤੇ ਚੜ੍ਹ ਕੇ ਕਿਤੇ ਉੱਤਰ ਕੇ ਸਟੇਜ ਆ ਗਈ, ਇਹ ਸਟੇਜ ਆਉਂਦੀ ਹੈ।
ਹਾਂ
ਇੱਥੇ ਤੁਹਾਡੇ ਹੁਣ ਗੋਡਿਆਂ ਦੀ ਯਾਤਰਾ ਹੋਊ, ਇਦੋਂ ਬਾਅਦ ਫੇਰ ਗੋਡੇ ਦੂਜੂ ਵਰਕਿੰਗ, ਅੱਡੋ ਅੱਡ ਸਟੇਜਾਂ ਏ।
ਸਾਈਕਲ ਚਲਾਉਣ ਲੱਗੇ ਤੇ ਮੈਨੂੰ ਤੂੰ ਠੱਠ ਕੀਤਾ ਪੂਰਾ।
ਨਹੀਂ ਨਹੀਂ, ਇਹਦਾ ਗੋਡਿਆਂ ਨੂੰ ਹੁਣ ਐ ਸਾਹ ਆ ਗਿਆ, ਨਾਲੇ ਤਾਂ ਨਾਲੇ ਵਰਜਿਸ਼ ਬਦਲ ਗਈ, ਜਿਵੇਂ ਜਿੰਮ ਚ ਅੱਡੋ ਅੱਡੀ ਹੁੰਦੀਆਂ ਨਾ, ਉਹ ਚੀਜ਼ ਹੋ ਗਈ।
ਸਾਈਕਲ ਵੀ ਚਲਾਇਆ ਕਰ ਮਾੜਾ ਮੋਟਾ।
ਹਾਂ ਠੀਕ ਹੈ ਜੀ, ਰੇਟ ਵਾਲਾ ਮੰਦਾ ਐਤਕੀ ਤਾਂ ਡਰ ਜੇ ਜੀ ਪੱਟੀ ਜਾਂਦੇ ਫਿਰ ਇਹ ਤਾਂ ਮੰਦਾ ਰੇਟ ਵਾਲਾ।
ਬਾਹਲਾ ਮੰਦਾ।
ਨਹੀਂ 6-7 ਰੁਪਏ ਹੀ ਆ ਨਾ।
ਵੜਦੇ ਕਾਹਨੂੰ
ਮਾੜਾ ਪਰ ਅੱਗੇ ਦੇ ਬਾਅਦ ਲਾਉਣੇ ਆ ਟਰੈਕਟਰ ਵੀ ਬੜਾ ਟਰੈਕਟਰ ਬਹੁਤ ਵਧੀਆ।
ਅੱਗੇ। ਹਾਂ
ਹਾਲੈਂਡ ਦੇ ਵੇਟ ਲਾ ਕੇ ਲਾਈਏ ਬਈ, ਫੇਰ ਪੱਟੂਗਾ ਨਹੀਂ ਆਇਆ ਤਾਂ 4 ਕਿੱਲੇ ਪੱਟੀ ਬੈਠੇ। ਉਹ ਟਾਇਰ ਨਿੱਕੇ ਜਿਹੇ ਨਾਲ ਹੋ ਜਾਂਦੇ ਨਹੀਂ।
ਓਏ।
ਜਦੋਂ ਤੁਸੀਂ ਬੁੜੇ ਹੋ ਗਏ ਨਾ, ਉਦੋਂ ਭਾਵੇਂ ਕੱਢ ਕੇ ਵੇਖ ਲਿਆ ਕਰੋ, ਅੱਜ ਤੋਂ 20 ਸਾਲਾਂ ਨੂੰ ਵੀਡੀਓ ਐਂ ਪਈ ਰਹਿਣੀ ਹੈ।
ਤੋਲਰ ਤਾਂ ਨਹੀਂ।
250 ਗ੍ਰਾਮ ਵੱਧ ਆ ਤੇ ਉਹ ਜੀ ਬੋਰੀ ਵੀ ਵਿੱਚ।
ਕਿਉਂ ਮਾਰਿਆ ਕਰ ਬੋਰੀ ਨਾ ਕਿਤੇ 50 ਭਰਤੀ ਕਰ ਦੂੰ ਸਾਲਾ।
और निकल
ਕੱਢਦਾ ਕਰੋ ਵੀਰੇ, ਪੂਰਾ ਪੂਰਾ ਤੋਲਣਾ, ਨਾ ਘੱਟ ਨਾ ਵੱਧ, ਆਪਾਂ ਲਾਂਭਾ ਨਹੀਂ ਦੇਣਾ।
और निकल ना 50 चने लगे।
ਇੱਕ ਮਿੰਟ।
ਉਹ ਨਿਕਾਲ ਦੇ, ਹਾਂ ਸਹੀ ਹੈ।
ਚਲ ਉਹ ਤੱਕ ਦੇ।
68 ਹੋ ਗਏ, 62। ਕੰਡਾ ਕੰਡਾ ਕਹਿੰਦੇ ਤੁਸੀਂ ਬਈ? ਕਈ ਕੰਡੋ ਹੀ ਕਹਿੰਦੇ ਹੁੰਦੇ, ਕੰਡੋ।
ਉਹ ਜਿਵੇਂ
ਹਾਂ, ਮਾੜਾ
ਕੰਡੋ ਨਹੀਂ ਬੋਲਦੇ ਬਸ।
ਬੋਲੀ ਬੋਲੀ
ਮੋਟਾ ਨਾ ਉੱਤੇ ਕੁਛ ਨਹੀਂ ਹੁੰਦਾ। ਚੱਲ ਯਾਰ, ਐਵੇਂ ਆਪਾਂ ਲਾਂਭਾ ਨਹੀਂ ਦੇਣਾ ਸਪੈਸ਼ਲ ਇੱਕ ਅੱਧੇ ਆਲੂ ਨਾਲ ਕੁਛ ਨਹੀਂ ਹੁੰਦਾ, ਆਪਾਂ ਜੱਟ ਸੌਦਾ ਹੀ ਰੱਖ।
ਹੂੰ।
ਆਹੋ ਦਰਦ।
ਕਿਤੇ ਅਗਲਾ ਆਖਦੇ ਜਾਣ ਕੇ ਘੱਟ ਪਾਇਆ, ਆਪਾਂ ਤੂੰ 0 0 ਹੀ ਕਰੀ ਜਾਣਾ। ਜਦੋਂ ਵੇਣਾ ਮੈਂ 50 0 0 ਆਲੂ ਕੱਢ ਕੇ ਨਿੱਕਾ ਵਾ।
ਮਾਰਦੇ ਮਾਰਦੇ ਮਾਰਦੇ।
ਬਸ ਐ ਆ ਸਫਾਈ ਆਈ ਜਾਵੇ ਨਾ, ਬੱਲੇ ਬੱਲੇ ਹੀ ਆ। ਮੈਂ ਅੱਗੇ ਆਖੀ ਇੰਨਾ ਹੁਣ ਤੇਰੀ ਵੀਡੀਓ ਚਲੀ, ਮੈਂ ਆਖਿਆ ਇਹ ਵੱਲਾਂ ਹੋਣ ਹੀ ਨਾ ਤੇ ਵੱਲਾਂ ਦੇ ਸਿਰ ਤੇ ਤਾਂ ਆਲੂ ਹੈ। ਹੈਂ ਤੇ ਵੱਲਾਂ ਹੈ ਵੱਲਾਂ ਫਿਰ ਵੱਲਾਂ ਨਾ।
ਕਰਤੀ ਨਹਾਉਣ ਵਾਲੀ, ਕਰਤੀ ਨਹਾਉਣ ਵਾਲੀ ਗੱਲ। ਪਹਿਲਾਂ ਤਾਂ ਬਹੁਤ ਕੱਢੀ ਐ, ਹੁਣ ਥੋੜੀ ਜੀ ਘੱਟ ਕੱਢੀ ਗੋਲੀ। ਪਹਿਲਾਂ ਤਾਂ ਢੇਰ ਹੀ ਲਾ ਤੇ ਇਹਨਾਂ ਨੇ, ਕੱਢਣ ਵਾਲੀ ਆਵੇ। ਐਡੀ ਏਡੀ ਗੋਲੀ ਵੀ ਕੱਢਤੀ। ਆਹ ਵੇਖੋ, ਆਲੂ ਹੀ ਪਤੰਦਰਾ ਨਹੀਂ ਵਿੱਚ ਇੱਧਰ ਕੱਢਤਾ। ਕੋਈ ਗੱਲ ਹੀ ਨਹੀਂ ਬਾਈ, ਜਿਹੜਾ ਬੱਚਿਆਂ ਨੇ ਕਰਤਾ। ਤੁਸੀਂ ਆਖੀ ਰੱਖਿਆ ਕਰੋ, ਇਹ ਬੱਚੇ ਆ ਨਾ, ਬੱਚੇ ਭੁੱਲ ਜਾਂਦੇ ਆ।
ਸਪਰੇ ਮਾਰ ਕੇ ਸੁਕਾ ਦਿੰਦਾ ਨਾ।
ਨਹੀਂ ਨਹੀਂ, ਉਹ ਪੱਕੀ ਪਟਾਈ ਆਪਾਂ ਵੀ ਕਰੀ ਸੀ, ਪਰ ਉਹਦੇ ਚ ਉਹ ਮੈਂ ਤੇਰੀ ਗੱਲ ਸਮਝਦਾ, ਕੱਚੀ ਪਟਾਈ 'ਚ ਵੀ ਭੱਜੇ ਜਾਂਦੇ ਆ।
ਜਲੰਧਰ ਹੀ ਜਾਂਦੇ ਜਾ ਕੇ ਕੰਮ ਕਰਦੇ ਆ ਜਲੰਧਰ ਵੀ।
ਜਲੰਧਰ ਹੋਰ ਤਾਂ ਹੀ ਤਾਂ ਪਰਵਾਹ ਨਹੀਂ ਮੰਨੀ।
ਹਜੇ ਵੀ ਗਿਆ 10 20 ਜਾਣਾ।
ਤੇ ਨਹੀਂ ਭਰਾਵਾ, ਜਿਵੇਂ ਅੱਜ 12 ਵਜੇ ਲੱਗੇ ਸੀ ਤੇ 70 ਗੱਟੇ 80 80 90 ਭਰ ਦੇਣਗੇ ਹੁਣ ਇਹ 70 ਹੋ ਗਏ ਤੇ ਨਹੀਂ ਭਰੇ ਨਹੀਂ ਜਾਣੇ ਸੀ ਜੇ ਪੰਜਾਬੀ ਲੇਬਰ, ਜਿਵੇਂ ਆਪਣੇ ਜਿਹੜੇ ਆਪਣੇ ਪਿੰਡ ਦੀ ਲੇਬਰ ਕਹਿ ਸਕਦੇ ਆ।
70 ਹੋ ਗਏ। ਇੰਨਾ ਕਿੱਥੇ ਕਰ ਲੈਂਦੇ?
ਨਾਲੇ ਮੱਥੇ ਮੁੱਥੇ ਬਣਾਏ ਸਾਰੇ।
ਨਾਲੇ ਮੱਥੇ ਸਾਰੇ ਵੇਖ ਲਾ ਤੂੰ ਕਿੰਨਾ ਟਾਈਮ ਲੱਗਿਆ।
ਕਿੰਨਾ ਟਾਈਮ ਲੱਗਾ?
ਟਾਈਮ ਇਸੇ ਚ ਲੱਗਦਾ ਉਹ ਤਾਂ।
ਪਹਿਲਾਂ ਤਾਂ ਹੱਥੋਂ ਟਰੈਕਟਰ ਦੇ ਗੱਟੇ ਨਹੀਂ ਟਿਕੇ ਗਏ 2 ਘੰਟੇ ਤਾਂ ਕੌਣ ਲਾਈ ਰੱਖਿਆ, ਮੁੜੇ ਹੀ ਨਾ ਕਰੇ ਟਰੈਕਟਰ, ਕਦੇ ਉਧਰ ਕਦੇ
ਲਹੇ ਉਹਦਾ ਬੱਠਰ ਬੱਠਰ ਲਗਾ।
ਬੋਰੀ ਬੋਰੀ ਡਿੱਗ ਪੈਂਦੀ ਸੀ ਕਦੇ।
ਉਧਰ। ਹਾਂ, ਬੋਰਿੰਗ ਅੱਡ ਗਈ, ਉਹਦਾ ਵੇਟ ਕੱਸਦੇ ਆਪਾਂ ਯਾਰ ਤੜਕੇ ਕੇ ਵਿਹਲਾ ਇਹਦਾ ਘੰਟਾ ਆਈ ਕੋਈ ਜਗਾੜ ਲਾਈ ਆ।
ਉਹ ਲਾ ਕੇ ਬੈਂਪਰ ਲਾ ਦੂੰਗਾ।
ਉਹ ਯਾਰ ਸਾਰੀ ਸ਼ੋਸ਼ ਹਿੱਲੂਗੀ ਹੁਣ ਉਹ।
ਅੱਛਾ।
ਬੰਪਰ ਲਾ ਕੇ ਕਿਵੇਂ ਕਹੇ ਜਾਣੇ, ਬੰਪਰ ਦੇ ਉੱਤੇ ਕਹਣੇ ਪੈਣੇ ਆਪਾਂ ਨੂੰ। ਉਹ 36 30 ਵਾਲੇ ਕਹਾਂਗੇ।
ਹਾਂ, ਉਹ ਪਲੇ ਉਹ ਕਿੰਨਾ ਵਜਣਾ ਉਹਨਾਂ ਦਾ?
ਉਹ 180 ਹੈ ਤੇ 180 ਦਾ ਇਹ ਵੀ ਹੋਊਗਾ ਨਾ ਬੋਰੀਆਂ।
ਬੋਰਾ ਤੇ ਬੋਰਾ ਦੇ, ਉਹਨਾਂ ਦਾ ਬੋਰਾ ਦੇ।
ਇਹਨਾਂ ਤਾਂ ਮੌਜ ਨਾਲ ਹੀ 50-50 ਕਿਲੋ ਮਿੱਟੀ ਦਾ ਹੈਗੀ ਆ।
ਹਾਂ, ਤੇ 2 ਕੁਆਂਟਲ ਹੈ, ਇੱਕ ਉੱਤੇ ਬੋਰੀ ਧਰ ਦਿਆਂਗੇ ਜਾਂ ਇੱਕ ਥੱਲੜੀ ਬੋਰੀ ਦੇ ਉੱਤੇ ਵੇਟ ਬੰਨ ਕੇ ਕਿਸੇ ਹਿਸਾਬ 'ਚ।
ਦੋ ਆ।
ਉਹ ਯਾਰ ਮੈਂ ਨਾ ਸਾਰਾ ਰੰਗ ਲਾ ਦੂ, ਐਂ ਐਂ ਕਰਦਾ ਨਾ ਉਹ ਬੋਰੀਆਂ ਐਂ ਕਰ ਦਿਆਂਗੇ ਉਹਦੇ ਨਾਲ ਹਿੱਸੇ ਨਾਲ ਆ ਨਾ ਅਟੈਚ ਬੰਪਰ।
ਹੂੰ।
ਲੋ ਜੀ, ਕੰਮ ਹੋ ਗਿਆ ਨੇੜੇ, ਚੱਲਦੇ ਆਂ, ਬੈਗ ਚੜਾਉਣੇ ਨੁਗਰੇ ਨੂੰ। ਗੱਡੀ ਵੀ ਆਉਣ ਵਾਲੀ ਆ, ਮਹਿੰਦਰਾ ਪਿਕਅਪ ਆਲੂ ਲੈਣ। ਚਲੋ ਜੀ, ਸ਼ੁਕਰ ਆ ਦਾਤੇ ਦਾ, ਸਹੀ ਕੰਮ ਚੱਲ ਗਿਆ। ਇਹਨਾਂ ਵਿਚਾਰਿਆਂ ਬੰਦਿਆਂ ਦੀ ਵੀ ਨੀ ਦਿਹਾੜੀ ਮਰੀ, ਆਪਣੀ ਤਾਂ ਚੱਲ ਵਿਹਲੇ ਹੀ ਹੁੰਦੇ ਆ। ਮੈਨੂੰ ਤਾਂ ਐ ਮੈਂ ਪਤਾ ਨਹੀਂ ਟਰੈਕਟਰ ਕਿਵੇਂ ਚੱਲੂਗਾ, ਕਰਾਸ ਪੂਰਾ ਆਊਗਾ ਕਿ ਨਾ, ਬਹੁਤ ਉਲਝਾ ਪੈਂਦੇ ਹੁੰਦੇ ਆ। ਪਰ ਆਹ ਚੀਜ਼ਾਂ ਮੈਨੂੰ ਮਹਾਰਾਜ ਨੇ ਕਿਰਪਾ ਰੱਖੀ। ਬਾਕੀ ਦੇਣੇ ਆ ਫਿਰ ਕੀ ਬਣਦਾ। ਚੱਲ ਨੁਗਰਿਆ ਜਿਉਂਦਾ ਰਹਿ। ਹੁਣ ਬੋਰੀਆਂ ਲਾਉਣੀਆਂ ਰੰਗ ਹੋਵੇ ਝਰੜੀ ਜਾਂਦੀਆਂ ਉੱਤੋਂ। ਦੇਖੋ ਜਿੱਦੇ ਆਪਾਂ ਜਗਤ ਜੀ ਦਾ 8 ਫੁੱਟ ਸੁਪਰ ਸੀਡਰ ਚਕਾਇਆ, ਉਹਦੇ ਇੰਨਾ ਵਜਨ ਰੱਖਿਆ ਸੀ। ਇਹ 4 ਗੱਟੇ ਰੱਖੇ ਆਪਾਂ ਮਿੱਟੀ ਦੇ, ਜਾਣੀ ਆਪਾਂ ਘੱਟੋ ਘੱਟ 50 ਕਿਲੋ ਮੰਨੋ, ਪਰ ਮੈਨੂੰ ਲੱਗਦਾ ਵੀ ਇਹ 60 ਕਿਲੋ 70 ਵਾਂਗੂ ਗੱਟਾ ਬੋਰੀ ਵਾਲਾ ਜਾਂਦਾ। ਤੇ ਉਹ ਆਪਾਂ ਗੱਟੇ ਰੱਖੇ ਸੀ 6-7 ਗੱਟੇ ਆਪਾਂ ਕਣਕ ਦੇ ਰੱਖੇ 40-40 ਕਿਲੋ ਵਾਲੇ, ਤਾਂ ਉਵੇਂ ਚੱਕੀ ਦਾ ਤੁਰਿਆ ਆਉਂਦਾ। ਲੰਮੀ ਬਹੁਤ ਆ ਮਸ਼ੀਨ ਦੀ, ਉਹ ਪਈ ਆ ਮਤਲਬ 8 ਫੁੱਟ ਪਿੱਛੇ ਤਾਈਂ। ਉਹ ਜਿਹੜਾ ਰੂਲਾ ਉਹ ਟਰੈਕਟਰ ਤੋਂ ਘੱਟੋ ਘੱਟ 8 ਫੁੱਟ ਪਿੱਛੇ ਆ। ਇੰਨੀ ਦੂਰੋਂ ਤੌਲ ਵੇਖੋ ਕਿੰਨੀ ਆਈ ਜਾਂਦੀ ਟਰੈਕਟਰ ਨੂੰ ਵਿਚਾਰਾ। ਬਸ ਬਾਬਾ ਵਿਸ਼ਵਕਰਮਾ ਤੇ ਤਰਸ ਅਸੀਂ ਨਹੀਂ ਕਰ ਰਹੇ ਤੇ ਉਹ ਤਰਸ ਕਰੇ ਵਿਚਾਰੇ ਦੇ ਵੀ ਚੰਗਾ ਚੰਗਾ ਚੱਲ ਜੇ। ਇੱਕ ਮੈਨੂੰ ਉਹ ਬਹੁਤ ਫੀਲ ਹੋਈ ਜਾਂਦਾ ਵੀ ਰੰਗ ਲਈ ਜਾਂਦਾ ਪੂਰਾ, ਬਾ ਮਜਬੂਰੀ ਆ। ਪਰ ਹੁਣ ਇੰਨਾ ਇਹਦੀ ਸ਼ੋਅ ਲਾ ਹੀ ਦੇਣੀ ਆ ਥੋੜੇ ਦਿਨਾਂ ਤੱਕ, ਤੇ ਨਹੀਂ ਵੇਹਣੇ ਆ ਤੜਕੇ ਸ਼ੋਅ ਲਾ ਹੀ ਦੇਵਾਂਗੇ। ਸ਼ੋਅ ਲਾ ਕੇ ਨਾਲੇ ਦਾ ਓਏ ਹੋਏ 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 ਵਜਨ ਸੌਖਾ ਰੱਖਿਆ ਜਾਊਗਾ। ਆ ਬੋਰੀਆਂ ਡੇਗਦੀਆਂ ਰਹਿੰਦੀਆਂ, ਮੂਹਰੇ ਪੈਚ ਵੱਜ ਜੂਗੀ। ਗੱਡੀ ਕਾਹਦੀ ਇਹਦਾ ਟਰੱਕ ਹੀ ਆ ਮਿੰਨੀ। ਉਹ ਸਾਹਮਣੇ ਜੀ। ਤੇ ਇਹ ਆਪਣਾ ਉਹ ਆਂਦੇ ਯਾਰ ਪਈ ਉੱਚੀ ਆ ਕਿ ਵਾਹਣ ਚ ਉਤਰ ਜੂਗੀ,
ਉਹ ਯਾਰ ਵਾਇਆ ਵਾਣ ਵਿੱਚ ਨਿਕਲਣੀ ਨਹੀਂ ਯਾਰ।
ਜਾਂ ਟਰੈਕਟਰ ਖੜਾ ਹੂੰ ਤਾਂ ਪਾ ਦਿਆਂਗੇ ਜੇ ਆਖੀਆਂ ਤਾਂ
ਟਰੈਕਟਰ ਯਾਰ ਲੋਟ ਨਹੀਂ ਆਉਂਦਾ।
ਕਿ ਪੱਟ ਦੂਗਾ ਉਹ।
ਹਾਂ, ਫੜ ਦੂਗਾ।
ਚੱਲ ਫਿਰ ਉਹਨਾਂ
ਬਾਹਰ ਤਾਂ ਉੱਥੇ ਲਾਉਣਾ।
ਕਿਵੇਂ ਇਹ ਬਾਹਰ ਦਾ ਨਾ ਇਹ ਫਿਰ ਉੱਥੇ ਉਹ ਗੱਡੀ ਖੜੀ ਆ, ਉਹਦੇ ਤੇ ਧਰ ਲਾਂ।
ਹਾਂ।
ਕਿੰਨਾ ਬਾਰਦਾਨਾ? ਬਾਰਦਾਨਾ ਹੀ ਬਹੁਤ ਲੱਦੀ ਫਿਰਦਾ ਯਾਰ।
ਉਹ ਵਾਹਣ ਚ ਨਹੀਂ ਤਾਰਦਾ ਹੁਣ ਆ ਗੱਡੀ ਤੇ ਲੱਦ ਕੇ ਤੇ ਫੇਰ ਗਾਂ। ਕਿੰਨੇ ਹੋ ਗਏ ਬਾਈ? ਕੁਛ ਨੀ ਹੁੰਦਾ ਯਾਰ, ਝੋਟੀ ਗੱਡੀ ਹੈ ਤੇਰੇ ਕੋਲ ਐਡੀ, ਇਹਦਾ ਵੈਡ ਹੀ ਐ ਲੱਗਦਾ 10 ਚੱਕੀ ਹੁੰਦੀ ਹੈ ਬਾਡੀ ਇਹਦੀ। ਹੈ ਆ ਇੰਨੇ ਗੱਡੇ ਤਾਂ ਸਾਡੀ ਮਰੀ ਗੱਡੀ ਚੱਕ ਲਈ ਵਿਚਾਰੀ। ਟਰੈਕਟਰ ਬੈਕ ਮਹਾਂ ਚੜਿਆ, ਸਲੈਪ ਹੀ ਮਰੀ ਆ ਦਿਹਾੜੀ। ਫੀਟੂ।